ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੇ ਉੱਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਹਮਲੇ ਦੇ ਵਿੱਚ ਸ਼ਹਿਜ਼ਾਦ ਭੱਟੀ ਦੀ ਮੌਤ ਹੋਣ ਦੀਆਂ ਵੀ ਖਬਰਾਂ ਚੱਲੀਆਂ ਸੀ। ਪਰ ਹੁਣ ਸ਼ਹਿਜ਼ਾਦ ਭੱਟੀ ਦੇ ਵੱਲੋਂ ਇੱਕ ਆਡੀਓ ਕਲਿੱਪ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਸ਼ਹਿਜ਼ਾਦ ਭੱਟੀ ਦੇ ਵੱਲੋਂ ਜਿਹੜਾ ਲਾਰੈਂਸ ਗੈਂਗ ਨੂੰ ਜਿਹੜਾ ਉਹ ਜਵਾਬ ਦਿੱਤਾ ਗਿਆ, ਕਿਉਂਕਿ ਲਾਰੈਂਸ ਗੈਂਗ ਦੇ ਵੱਲੋਂ ਜਿਹੜੀ ਇਸ ਪੂਰੇ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਸੀ ਤੇ ਜ਼ਿੰਮੇਵਾਰੀ ਦੇ ਵਿੱਚ ਲਿਖਿਆ ਗਿਆ ਸੀ ਕਿ ਪੁਰਤਗਾਲ ਦੇ ਵਿੱਚ ਸ਼ਹਿਜ਼ਾਦ ਭੱਟੀ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਸ ਹਮਲੇ ਦੇ ਵਿੱਚ ਸ਼ਹਿਜ਼ਾਦ ਭੱਟੀ ਦੀ ਮੌਤ ਹੋਈ ਆ। ਤੇ ਹੁਣ ਇਸ ਮੌਤ ਤੋਂ ਪਰਦਾ ਉਠਾਇਆ ਸ਼ਹਿਜ਼ਾਦ ਭੱਟੀ ਨੇ ਖੁਦ। ਦੱਸ ਦਈਏ ਕਿ ਸ਼ਹਿਜ਼ਾਦ ਭੱਟੀ ਦੇ ਵੱਲੋਂ ਇੱਕ ਆਡੀਓ ਕਲਿੱਪ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਸ ਦੇ ਵੱਲੋਂ ਜਿਹੜਾ ਜਵਾਬ ਲਾਰੈਂਸ ਗੈਂਗ ਨੂੰ ਦਿੱਤਾ ਗਿਆ, ਉਸ ਦੇ ਵਿੱਚ ਉਸਨੇ ਕਿਹਾ ਹੈ ਕਿ ਲਾਰੈਂਸ ਗੈਂਗ ਦਾ ਸਿਰਫ ਇੱਕ ਸੁਪਨਾ ਰਹਿ ਜਾਵੇਗਾ ਮੈਨੂੰ ਮਾਰਨ ਦਾ, ਮੇਰੇ ਤੇ ਗੋਲੀ ਚਲਾਉਣ ਦਾ, ਉਹ ਕਦੇ ਮੇਰੇ ਤੱਕ ਨਹੀਂ ਪਹੁੰਚ ਸਕਦੇ। ਉੱਥੋਂ ਤੱਕ ਕਿ ਉਸਨੇ ਇਹ ਵੀ ਕਹਿ ਦਿੱਤਾ ਕਿ ਉਹਨਾਂ ਨੇ ਪੁਰਤਗਾਲ ਦੇ ਵਿੱਚ ਮੇਰੇ ਤੇ ਹਮਲੇ ਦੀ ਗੱਲ ਕਹੀ ਆ, ਉਹਨਾਂ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਆ, ਮੈਂ ਕਦੇ ਪੁਰਤਗਾਲ ਗਿਆ ਹੀ ਨਹੀਂ। ਇਦਾਂ ਦੀ ਜਿਹੜੀ ਇੱਕ ਆਡੀਓ ਕਲਿੱਪ ਆ ਉਹ ਸਾਂਝੀ ਕੀਤੀ ਗਈ ਆ। ਹਾਲਾਂਕਿ ਸਾਡਾ ਅਦਾਰਾ ਇਸ ਆਡੀਓ ਕਲਿੱਪ ਦੀ ਜਿਹੜੀ ਆ ਉਹ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਲਗਾਤਾਰ ਜਿਹੜੀ ਹੁਣ ਇਹ ਪੋਸਟ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀ ਅੱਗ ਵਾਂਗ ਫੈਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਬੀਤੇ ਦਿਨ ਸ਼ਹਿਜ਼ਾਦ ਭੱਟੀ ਜਿਹੜਾ ਪਾਕਿਸਤਾਨੀ ਡਾਊਨ ਹੈ, ਜਿਸ ਦੇ ਕਈ ਜਿਹੜੇ ਗੁਨਾਹ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਨੇ, ਜਿਸ ਦੇ ਵਿੱਚ ਸ਼ਹਿਜ਼ਾਦ ਭੱਟੀ ਲੋੜੀਂਦਾ, ਕਿਉਂਕਿ ਕਈ ਬਲਾਸਟਾਂ ਦੇ ਵਿੱਚ ਉਸ ਦਾ ਨਾਮ ਸ਼ਾਮਲ ਹੈ, ਤਾਂ ਉਸੇ ਦੀ ਮੌਤ ਦੀ ਖਬਰ ਸਾਂਝੀ ਹੁੰਦੀ ਆ, ਜ਼ਿੰਮੇਵਾਰੀ ਲਈ ਜਾਂਦੀ ਹੈ ਲਾਰੈਂਸ ਗੈਂਗ ਦੇ ਵੱਲੋਂ। ਇੱਕ ਜਿਹੜਾ ਉਹਨਾਂ ਦਾ ਪੇਜ ਹੈ ਉਸ ਤੋਂ ਜਿਹੜੀ ਜ਼ਿੰਮੇਵਾਰੀ ਲਈ ਜਾਂਦੀ ਆ, ਜਿਸ ਦੇ ਵਿੱਚ ਉਹ ਜਿਹੜੀ ਲਿਖਦੇ ਨੇ ਕਿ ਅਸੀਂ ਜਿਹੜਾ ਉਹ ਹਮਲਾ ਕਰਵਾਇਆ, ਅਸੀਂ ਜਿਹੜਾ ਸ਼ਹਿਜ਼ਾਦ ਭੱਟੀ ਨੂੰ ਮਾਰ ਦਿੱਤਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਿਵਾਦ ਨੇ ਜਿਹੜੇ ਉਹ ਦੋਨਾਂ ਦੇ ਵਿੱਚ ਸਾਹਮਣੇ ਆਏ ਸੀ, ਇੱਕ ਦੂਸਰੇ ਦੇ ਉੱਤੇ ਜਿਹੜਾ ਬੋਲਦੇ ਹੋਏ ਨਜ਼ਰ ਆਏ ਸੀ। ਤਾਂ ਰਣਦੀਪ ਮਲਿਕ ਨਾਂ ਤੋਂ ਹਮਲਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਲਈ ਗਈ ਸੀ, ਪਰ ਹੁਣ ਇਸ ਦੇ ਵਿਚਾਲੇ ਜਿਹੜਾ ਸ਼ਹਿਜ਼ਾਦ ਭੱਟੀ ਦੇ ਵੱਲੋਂ ਜਿਹੜਾ ਉਹ ਆਡੀਓ ਕਲਿੱਪ ਸਾਂਝੀ ਕੀਤੀ ਗਈ ਆ ਤੇ ਹਮਲੇ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਬਿਸ਼ਨੋਈ ਗੈਂਗ ਵੱਲੋਂ ਪਾਈ ਗਈ ਪੋਸਟ ਗਲਤ ਹੈ, ਮੇਰੇ ਉੱਤੇ ਗੋਲੀਆਂ ਚਲਵਾਉਣਾ ਲਾਰੈਂਸ ਗੈਂਗ ਦਾ ਸੁਪਨਾ ਹੀ ਰਹਿ ਜਾਣਾ। ਉਹਨਾਂ ਨੇ ਪੁਰਤਗਾਲ ਦੇ ਵਿੱਚ ਮੇਰੇ ਤੇ ਹਮਲਾ ਕਰਵਾਉਣ ਦੀ ਜ਼ਿੰਮੇਵਾਰੀ ਲਈ ਆ, ਬਲਕਿ ਮੈਂ ਤਾਂ ਕਦੇ ਪੁਰਤਗਾਲ ਗਿਆ ਹੀ ਨਹੀਂ। ਇਹ ਦਾਅਵਾ ਜਿਹੜਾ ਉਹ ਸ਼ਹਿਜ਼ਾਦ ਭੱਟੀ ਦੇ ਵੱਲੋਂ ਇਸ ਆਡੀਓ ਕਲਿੱਪ ਦੇ ਵਿੱਚ ਕੀਤਾ ਗਿਆ। ਤਾਂ ਦੱਸ ਦਈਏ ਕਿ ਬੀਤੇ ਦਿਨ ਇਹ ਖਬਰ ਸਾਂਝੀ ਹੋਈ ਸੀ ਕਿ ਸ਼ਹਿਜ਼ਾਦ ਭੱਟੀ ਦੀ ਮੌਤ ਹੋ ਗਈ ਆ। ਲਾਰੈਂਸ ਗੈਂਗ ਦੇ ਵੱਲੋਂ ਰਣਦੀਪ ਮਲਿਕ ਨਾਂ ਦੇ ਨਾਂ ਤੋਂ ਜਿਹੜੀ ਪੋਸਟ ਸਾਂਝੀ ਹੋਈ ਸੀ, ਉਸ ਤੇ ਜਿਹੜਾ ਬਿਸ਼ਨੋਈ ਗੈਂਗ ਦੇ ਵੱਲੋਂ ਜਿਹੜਾ ਕਿਹਾ ਗਿਆ ਹੈ ਕਿ ਅਸੀਂ ਸ਼ਹਿਜ਼ਾਦ ਭੱਟੀ ਤੇ ਹਮਲਾ ਕਰਾਇਆ ਤੇ ਉਸ ਹਮਲੇ ਦੇ ਵਿੱਚ ਮੌਤ ਹੋ ਗਈ ਹੈ ਸ਼ਹਿਜ਼ਾਦ ਭੱਟੀ ਦੀ। ਪੁਰਤਗਾਲ ਦੇ ਵਿੱਚ ਸਾਰੀ ਘਟਨਾ ਵਾਪਰੀ ਹੈ ਤੇ ਹੁਣ ਸ਼ਹਿਜ਼ਾਦ ਭੱਟੀ ਖੁਦ ਸਾਹਮਣੇ ਆਇਆ, ਉਸ ਦੇ ਵੱਲੋਂ ਜਿਹੜੀ ਇੱਕ ਆਡੀਓ ਕਲਿੱਪ ਸਾਂਝੀ ਕੀਤੀ ਗਈ ਆ। ਤਾਂ ਹੁਣ ਲਗਾਤਾਰ ਜਿਹੜਾ ਇਹਨਾਂ ਦੋਨਾਂ ਗੈਂਗਾਂ ਦੇ ਵਿੱਚ ਵਾਦ ਵਿਵਾਦ ਹੈ ਉਹ ਵਾਧਾ ਹੋਇਆ ਨਜ਼ਰ ਆ ਰਿਹਾ।
ਹਾਂਜੀ, ਕੀ ਹਾਲ ਹੈ ਜੀ ਸਭ ਦਾ? ਠੀਕ ਹੋ? ਮੈਂ ਸ਼ਹਿਜ਼ਾਦ ਭੱਟੀ ਤੇ ਲਾਰੈਂਸ ਬਿਸ਼ਨੋਈ ਨੇ ਇੱਕ ਪੋਸਟ ਪਾਈ ਹੈ ਕਿ ਸ਼ਹਿਜ਼ਾਦ ਭੱਟੀ ਦੇ ਉੱਪਰ ਪੁਰਤਗਾਲ 'ਚ ਉਹਨੇ ਫਾਇਰਿੰਗ ਕਰਵਾਈ ਹੈ ਤੇ ਸ਼ਹਿਜ਼ਾਦ ਭੱਟੀ ਦੀ ਮੌਤ ਹੋ ਗਈ ਹੈ। ਪਹਿਲੀ ਗੱਲ ਤੇ ਇਹ ਹੈ, ਮੈਂ ਕਦੀ ਪੁਰਤਗਾਲ ਹੀ ਨਹੀਂ ਗਿਆ, ਤੇ ਦੂਸਰੀ ਗੱਲ ਇਹ ਹੈ, ਮੈਂ ਇਸੇ ਵਜ੍ਹਾ ਤੋਂ ਇਹਨੂੰ ਲਾਰੈਂਸ ਬਿਸ਼ਨੋਈ ਨੂੰ ਕਦੀ ਗੈਂਗਸਟਰ ਸਮਝਿਆ ਹੀ ਨਹੀਂ ਹੈ, ਕਿਉਂਕਿ ਪਹਿਲੇ ਵੀ ਕੰਮ ਕੋਈ ਹੋਰ ਕਰਦੇ ਹੁੰਦੇ ਸੀ, ਇਹ ਝੂਠੀਆਂ ਪੋਸਟਾਂ ਆਪਣੀਆਂ ਪਾ ਕੇ ਤੇ ਗੈਂਗਸਟਰ ਬਣ ਗਿਆ। ਤੇ ਲਾਰੈਂਸ ਬਿਸ਼ਨੋਈ, ਤੇਰੇ ਵਾਸਤੇ ਮੈਸੇਜ ਇਹ ਹੀ ਹੈ, ਤੇਰੀ ਸਾਰੀ ਜ਼ਿੰਦਗੀ ਤੇਰੀ ਖੁਆਇਸ਼ ਰਹਿ ਜਾਣੀ ਹੈ ਮੇਰੇ ਉੱਤੇ ਗੋਲੀਆਂ ਚਲਵਾਉਣ ਵਾਲੀ, ਤੇ ਤੇਰੇ ਬੰਦਿਆਂ ਦੀ ਵੀ ਖੁਆਇਸ਼ ਹੀ ਰਹਿ ਜਾਣੀ ਮੇਰੇ ਉੱਤੇ ਗੋਲੀਆਂ ਚਲਾਉਣ ਦੀ। ਠੀਕ ਹੋ ਗਿਆ? ਤੂੰ ਮੇਰਾ ਬੱਚਾ, ਮੇਰੇ ਹੱਥ ਦਾ ਪਲਿਆ ਹੋਇਆ ਤੂੰ, ਠੀਕ ਹੈ? ਤੇ ਜਿਵੇਂ ਦੀ ਤੂੰ ਖੋਤੀ ਹੈ ਨਾ ਆਪ, ਉਵੇਂ ਦੇ ਤੇਰੇ ਅੱਗੋਂ ਬੰਦੇ ਵੀ ਖੋਤੀਆਂ ਹੀ ਹੈ। ਨਾ ਤੇ ਉਹ ਖੁੱਡਾਂ ਚੋਂ ਬਾਹਰ ਨਿਕਲਦੇ ਨੇ ਤੇ ਨਾ ਤੂੰ ਖੁੱਡ ਚੋਂ ਬਾਹਰ ਆਉਂਦਾ। ਤੇ ਆਪਣੇ ਜਿਹੜੇ ਤੂੰ ਅੱਗੇ ਕੁੱਤੇ ਰੱਖੇ ਹੋਏ ਨਾ, ਉਹਨਾਂ ਨੇ ਕੁੱਤਿਆਂ ਦੇ ਗਲਿਆਂ 'ਚ ਪਟੇ ਪਾ ਤੇ ਪਟਿਆਂ ਦੇ ਉੱਤੇ ਜਿਹੜਾ ਨਾ ਨਾਮ ਲਿਖ ਕਿ ਵੀ ਇਹ ਕੁੱਤਾ ਲਾਰੈਂਸ ਬਿਸ਼ਨੋਈ ਦਾ, ਤੇ ਜੇ ਫਿਰ ਉਸ ਕੁੱਤੇ ਨੂੰ ਮੈਂ ਟਿਕਾਣੇ ਨਾ ਲਗਾਇਆ ਨਾ, ਤੇ ਫਿਰ ਗੱਲ ਕਰੀਂ, ਠੀਕ ਹੈ? ਇਹ ਤੂੰ ਝੂਠੀਆਂ ਸਿਰਫ ਜਿਹੜੀਆਂ ਨਾ ਜ਼ਿੰਮੇਦਾਰੀਆਂ ਚੱਕ ਕੇ ਅੱਜ ਤੱਕ ਗੈਂਗਸਟਰ ਬਣਿਆ। ਤੇ ਮੇਰਾ ਬੇਟਾ, ਮੈਂ ਅਲਹਮਦੁਲਿਲਾ ਬਿਲਕੁਲ ਠੀਕ ਠਾਕ ਹੈਗਾ ਵਾਂ। ਤੇਰੀ ਸੱਤ ਨਸਲਾਂ ਵੀ ਮੇਰੇ ਉੱਤੇ ਗੋਲੀ ਨਹੀਂ ਚਲਾ ਸਕਦੀਆਂ, ਤੇਰਾ ਪਿਓ ਵੀ ਨਹੀਂ ਮੇਰੇ ਤੇ ਗੋਲੀਆਂ ਚਲਾ ਸਕਦਾ ਲਾਰੈਂਸ ਬਿਸ਼ਨੋਈ।